ਔੜ ਪੁਲਿਸ ਵਲੋ15 ਨਸ਼ੀਲੇ ਟੀਕਿਆਂ ਤੇ ਦਸ ਗ੍ਰਾਮ ਹੈਰੋਇਨ ਸਮੇਤ ਦੋ ਕਾਬੂ। ਪੁਲਿਸ ਥਾਣਾ ਔੜ ਦੀ ਪੁਲਿਸ ਵਲੋ15 ਨਸ਼ੇ ਲਈ ਵਰਤੇ ਜਾਣ ਵਾਲੇ ਟੀਕਿਆਂ ਤੇ ਦਸ ਗ੍ਰਾਮ ਹੈਰੋਇਨ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਐਸਐਚਓ ਹਿੰਮਤ ਮਲਹੋਤਰਾ ਨੇ ਦੱਸਿਆ ਕਿ ਏਐਸਆਈ ਰਾਮ ਲਾਲ ਪੁਲਿਸ ਪਾਰਟੀ ਨਾਲ ਸ਼ੱਕੀ ਪੁਰਸ਼ਾਂ ਦੀ ਜਾਂਚ ਸੰਬੰਧੀ ਗਸ਼ਤ ਤੇ ਸਨ ਕਿ ਉਹਨਾਂ ਨੂੰ ਦੋ ਨੌਜਵਾਨ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ। ਪੁਲਿਸ ਵੱਲੋਂ ਰੋਕਣ ਦੌਰਾਨ ਇੱਕ ਨੇ ਆਪਣਾ ਨਾਮ ਮੋਹਨ ਲਾਲ ਸ਼ੁਕਲਾ ਅਤੇ ਦੂਸਰੇ ਨੇ ਆਪਣਾ ਨਾਮ ਮਨਜੀਤ ਸਿੰਘ ਲਾਡੀ ਦੱਸਿਆ। ਜਦੋਂ ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਜਿਸ ਚੋਂ ਲਲਿਤ ਮੋਹਨ ਸ਼ੁਕਲਾ ਦੀ ਜੇਬ ਚੋਂ ਦਸ ਗ੍ਰਾਮ ਹੈਰੋਇਨ ਤੇ ਮਨਜੀਤ ਸਿੰਘ ਲਾਡੀ ਦੀ ਜੇਬ ਚੋਂ ਪੰਦਰਾਂ ਨਸ਼ੇ ਦੀ ਵਰਤੋਂ ਕਰਨ ਵਾਲੇ ਟੀਕੇ ਨਿਕਲੇ। ਉਹਨਾਂ ਦੱਸਿਆ ਕਿ ਇਸ ਗੱਲ ਦੀ ਜਾਂਚ ਕੀਤੀ ਜਾਵੇਗੀ ਕਿ ਦੋਨੋਂ ਕਥਿਤ ਦੋਸ਼ੀ ਸਮਾਨ ਕਿੱਥੋਂ ਲੈ ਕੇ ਆਉਂਦੇ ਹਨ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਔੜ ਤੋਂ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਐਸਐਸਪੀ ਸਾਹਿਬ ਐਸਬੀਐਸ ਨਗਰ ਦੇ ਅਹ, ਉਹਨਾਂ ਦੀ ਰਹਿਨੁਮਾਈ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅਹ, ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ੇ ਫੜਨ ਦੀ। ਉਸ ਤਹਿਤ ਜਦੋਂ ਅੱਜ ਏਐਸਆਈ ਰਾਮ ਲਾਲ ਆਪਣੀ ਪੁਲਿਸ ਪਾਰਟੀ ਨਾਲ ਥਾਣਾ ਔੜ ਤੋਂ ਔੜ ਵਿਖੇ ਜਾ ਰਹੇ ਸੀਗੇ, ਤਾਂ ਇਹਨਾਂ ਨੂੰ ਦੋ ਸ਼ੱਕੀ ਬੰਦੇ ਮਿਲੇ, ਜਿਹਨਾਂ ਨੂੰ ਦੇਖਦੇ ਹੀ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਨਾਂ ਸੀਗੇ ਮਨਜੀਤ ਸਿੰਘ ਏਲੀਅਸ ਲਾਡੀ ਸਨ of Surjit Ram ਵਾਸੀ ਔੜ ਤੇ ਦੂਜਾ ਨਾਮ ਸੀ ਲਲਿਤ ਮੋਹਨ ਸ਼ੁਕਲਾ ਏਲੀਅਸ ਬਿੱਲੂ ਸਨ of Madan Mohan Shukla, ਇਹ ਵੀ ਔੜ ਦਾ ਹੀ ਹੈ। ਇਹ ਦੋਨੋਂ ਜਦੋਂ ਭੱਜਣ ਇਹਨਾਂ ਨੂੰ ਪਕੜਿਆ ਤਾਂ ਮਨਜੀਤ ਸਿੰਘ ਲਾਡੀ ਦੀ ਜੇਬ ਦੇ ਵਿੱਚੋਂ ਪੰਦਰਾਂ ਨਸ਼ੀਲੇ ਟੀਕੇ ਨਿਕਲੇ ਔਰ ਜਿਹੜਾ ਲਲਿਤ ਮੋਹਨ ਸ਼ੁਕਲਾ ਸੀ, ਇਹਦੀ ਜੇਬ ਦੇ ਵਿੱਚੋਂ ਦਸ ਗ੍ਰਾਮ ਹੈਰੋਇਨ ਨਿਕਲੀ ਸੀ ਪੈਂਟ ਦੀ ਜੇਬ 'ਚੋਂ। ਤੇ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਪਰਚਾ ਦਿੱਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਉਂਦੇ ਨੇ। ਜਿਹੜਾ ਲਾਡੀ ਹੈ, ਇਹਦੇ ਤੋਂ ਪਹਿਲਾਂ ਹੀ ਛੇ ਸੱਤ ਆਲਰੇਡੀ ਪਰਚੇ ਦਰਜ ਨੇ ਐਨਡੀਪੀਐਸ ਐਕਟ ਦੇ, ਹੈਬਚੁਅਲ ਅਫੈਂਡਰ ਹੈ ਇਹ, ਮੈਨੂੰ ਪਹਿਲਾਂ ਵੀ ਰਿਕੁਆਇਰਡ ਸੀਗਾ।
ਸਰ, ਕੀ ਕਾਰਨ ਹੈ? ਤਕਰੀਬਨ ਇਹ ਸਾਰਾ ਪਰਿਵਾਰ ਨਸ਼ਾ ਦੇ ਵੇਚਣ ਵਾਲਾ ਹੈ, ਨਸ਼ਾ ਤਸਕਰ ਹੈ, ਠੀਕ ਹੈ, ਫਿਰ ਵੀ ਇਹ ਇੰਨੇ ਪਰਚੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਦਾ ਡਰ ਹੈ?
ਦੇਖੋ, ਪ੍ਰਸ਼ਾਸਨ ਆਪਣੀ ਕੋਸ਼ਿਸ਼ ਕਰ ਰਿਹਾ ਜੀ, ਅਸੀਂ ਤਾਂ ਜੀ ਤੋੜ ਕੋਸ਼ਿਸ਼ ਕਰ ਰਹੇ ਤਾਂ ਹੀ ਇਹਨੂੰ ਫੜਿਆ ਅੱਜ। ਤੇ ਕਹਾਣੀ ਹੈ ਵੀ ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਇਹਨਾਂ ਦੇ ਇਹਨਾਂ ਨੂੰ ਐਜੂਕੇਸ਼ਨ ਦੀ ਲੋੜ ਹੈ, ਇਹਨਾਂ ਨੂੰ ਇੱਕ ਮੋਰਲ ਸਪੋਰਟ ਦੀ ਲੋੜ ਹੈ। ਮੈਂ ਪਹਿਲਾਂ ਹੀ ਮੀਟਿੰਗ ਕੀਤੀ ਸੀ ਇੱਕ, ਕੋਸ਼ਿਸ਼ ਕਰੂੰਗਾ ਹੋਰ ਮੀਟਿੰਗ ਕਰਕੇ ਮਾਨਯੋਗ ਐਸਆਈ ਸਾਹਿਬ ਨਾਲ ਡਿਸਕਸ ਕਰਕੇ ਵੀ ਇਹਨਾਂ ਨੂੰ ਸਮਝਾਇਆ ਜਾਵੇ ਵੀ ਪੈਸੇ ਕਮਾਉਣ ਦੇ ਜ਼ਰੀਏ ਹੋਰ ਵੀ ਹੈ ਲੀਗਲ ਤਰੀਕੇ, ਤੁਸੀਂ ਇਹ ਮਾੜੇ ਕੰਮ ਛੱਡ ਦਿਓ।